ਹੀ ਸਤਿਕਾਰਯੋਗ ਕਿਸਾਨ ਭਰਾਵੋ, ਮੈਂ ਤੁਹਾਡਾ ਆਪਣਾ ਨਵਤੇਜ ਸਿੰਘ ਛੱਜਲਵੱਡੀ। ਕਿਸਾਨ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਝੋਨੇ ਦੇ ਵਿੱਚ ਪਹਿਲੀ ਖਾਦ ਜਾਂ ਦੂਜੀ ਖਾਦ ਦੇ ਨਾਲ ਕੀ ਕੀ ਪਾ ਸਕਦੇ ਹਾਂ ਜੋ ਸਾਡੀ ਸੋਇਲ ਲਈ ਤੇ ਸਾਡੇ ਪਲਾਂਟਸ ਲਈ, ਜਿਹੜੇ ਆਪਾਂ ਝੋਨੇ ਦੀ ਜਿਹੜੀ ਵੀ ਵੈਰਾਈਟੀ ਲਾਈ ਹੈ ਉਹਨੂੰ ਫੁਟਾਰ ਦੇ ਵਿੱਚ ਤੇ ਚੰਗੇ ਪਾਲਣ ਪੋਸ਼ਣ ਦੇ ਵਿੱਚ ਸਹਾਇਤਾ ਕਰੇ। ਵੈਸੇ ਤੇ ਪਲਾਂਟਸ ਆਪਣੇ ਆਪ 'ਚ ਹੀ ਬਹੁਤ ਤਰ੍ਹਾਂ ਦੇ ਐਂਜ਼ਾਈਮ ਬਣਾਉਂਦਾ ਰਹਿੰਦਾ ਹੈ, ਪਰ ਫਿਰ ਵੀ ਸੋਲਾਂ ਪ੍ਰਕਾਰ ਦੇ ਤੱਤਾਂ ਦੀ ਪਲਾਂਟਸ ਨੂੰ ਲੋੜ ਹੁੰਦੀ ਹੈ, ਜਿਹਦੇ ਵਿੱਚੋਂ ਕੁਛ ਆਪਾਂ ਆਪਣੇ ਕੋਲੋਂ ਦੇਣ ਦੀ ਕੋਸ਼ਿਸ਼ ਕਰਦੇ ਹਾਂ, ਜਿਹਦੇ ਵਿੱਚ ਆਪਾਂ ਯੂਰੀਆ ਦਿੰਦੇ ਹਾਂ, sulphur ਦਿੰਦੇ ਹਾਂ, ਜ਼ਿੰਕ ਦਿੰਦੇ ਹਾਂ, ਕੋਈ ਬਾਇਓਲੋਜੀਕਲ ਦਿੰਦੇ ਹਾਂ, ਪੋਟਾਸ਼ ਦਿੰਦੇ ਹਾਂ, ਬੋਰਨ ਦਿੰਦੇ ਹਾਂ, ਕੈਲਸ਼ੀਅਮ ਦਿੰਦੇ ਹਾਂ, ਲੋਹਾ ਦਿੰਦੇ ਹਾਂ। ਜਿਹੜੇ ਖੇਤ ਦੇ ਵਿੱਚ ਜ਼ਿਮੀਂਦਾਰ ਇਹਨਾਂ ਚੀਜ਼ਾਂ ਸਾਰੀਆਂ ਨੂੰ ਧਿਆਨ ਦੇ ਵਿੱਚ ਰੱਖ ਕੇ ਖੁਰਾਕੀ ਪ੍ਰਬੰਧਨ ਕਰਦਾ ਹੈ, ਉਸ ਖੇਤ ਦਾ ਝਾੜ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ। ਮੇਰੇ ਪਿੱਛੇ ਜਿਹੜਾ ਝੋਨਾ ਲੱਗਾ ਹੈ, ਇਹ ਤਕਰੀਬਨ ਛੇ ਸੱਤ ਤਰੀਕ ਦਾ ਝੋਨਾ ਲੱਗਾ ਹੈ, ਅੱਜ ਪੰਦਰਾਂ ਹੋ ਗਈ ਹੈ, ਅੱਠ ਸੱਤ ਅੱਠ ਨੌ ਦਿਨ ਦਾ ਲਾ ਲਓ। ਹੁਣ ਇਹਨੂੰ ਪਹਿਲੀ ਖਾਦ ਪੈਣੀ ਹੈ। ਐਸੇ ਸੰਦਰਭ ਦੇ ਵਿੱਚ ਪਿਛਲੇ ਇੱਕ ਹਫ਼ਤੇ ਤੋਂ ਬਾਲ ਸਾਹਿਬ ਝੋਨਾ ਸ਼ੁਰੂ ਕਰ ਲਿਆ, ਖਾਦ ਦੇ ਨਾਲ ਕੀ ਪਾਈਏ। ਸੋ ਕਿਸਾਨ ਭਰਾਓ, ਪਹਿਲੀ ਗੱਲ ਤੇ ਵੀ ਆਪਾਂ ਯੂਰੀਆ ਥੋੜ੍ਹੀ ਪਾਉਣੀ। ਯੂਰੀਆ ਲਓ ਤੁਸੀਂ ਅੱਧੀ ਬੋਰੀ, ਜੇ ਤੇ ਤੁਹਾਡੇ ਕੋਲ ਕੋਈ ਪੀ ਆਰ ਦੀ ਵੈਰਾਈਟੀ ਹੈ, ਅੱਧੀ ਬੋਰੀ ਯੂਰੀਆ ਲਓ। ਉਹਦੇ ਵਿੱਚ ਸਭ ਤੋਂ ਪਹਿਲਾਂ ਤੁਸੀਂ ਜ਼ਿੰਕ ਲਓ। ਜ਼ਿੰਕ ਦੇ ਵਿੱਚ ਜ਼ਿਮੀਂਦਾਰ ਭਰਾ ਇੱਕੀ ਪਰਸੈਂਟ ਜ਼ਿੰਕ ਵੀ ਪਾਉਂਦੇ ਆ, ਤੇਤੀ ਵੀ ਪਾਉਂਦੇ ਆ, ਪਰ ਭਰਾਓ ਇਹ ਦੋਵੇਂ ਮੋਨੋਹਾਈਡਰੇਟ ਤੇ ਹੈਪਟਾਹਾਈਡਰੇਟ ਜ਼ਿੰਕਾਂ ਮੈਂ ਸਮਝਦਾ ਵੀ ਐਡਵਾਂਸ ਜ਼ਿੰਕਾਂ ਨਾਲੋਂ ਇਹ ਥੋੜ੍ਹੀਆਂ ਪਿਛਾਂਹ ਹਟ ਗਈਆਂ, ਪੁਰਾਣੀਆਂ ਹੋ ਗਈਆਂ, ਕਿਉਂਕਿ ਤੇਤੀ ਪਰਸੈਂਟ ਜ਼ਿੰਕ ਜਦੋਂ ਡੀ ਏ ਪੀ ਦੇ ਟੱਚ 'ਚ ਆਉਂਦੀ ਆ ਤੇ ਇਹ ਦੋਵੇਂ ਚੀਜ਼ਾਂ ਕੰਮ ਕਰਨੋਂ ਹਟ ਜਾਂਦੀਆਂ। ਸੋ ਮਾਰਕੀਟ ਦੇ ਵਿੱਚ ਬਹੁਤ ਸਾਰੀਆਂ ਕੰਪਨੀਆਂ ਬਹੁਤ ਸਾਰੀਆਂ ਨਵੀਆਂ ਜ਼ਿੰਕਾਂ ਲੈ ਕੇ ਆਈਆਂ, ਜਿਹੜੀਆਂ ਤੁਸੀਂ ਪਾ ਕੇ ਆਪਣੇ ਪੈਸੇ ਦਾ ਪੂਰਾ ਮੁੱਲ ਲੈ ਸਕਦੇ ਹੋ, ਕਿਉਂਕਿ ਇਸ ਵੇਲੇ ਜ਼ਿੰਕ ਦਾ ਰੇਟ ਤੇਤੀ ਪਰਸੈਂਟ ਦਾ ਵੀ ਸੌ ਰੁਪਏ ਤੋਂ ਘੱਟ ਕਿਸੇ ਕੰਪਨੀ ਦਾ ਵੀ ਹੈ ਨਹੀਂ। ਤੇ ਯੂਨੀਵਰਸਿਟੀ ਦੀ ਬੁੱਕਸ ਦੇ ਵਿੱਚ ਝੋਨੇ ਨੂੰ ਸੋਲਾਂ ਕਿਲੋ ਦੀ ਡੋਜ਼ ਲਿਖੀ ਹੋਈ, ਪਹਿਲਾਂ ਬਾਰਾਂ ਸੀ ਫਿਰ ਸੋਲਾਂ ਹੋ ਗਈ ਹੈ। ਸੋ ਆਪਾਂ ਜ਼ਿੰਕ ਤੋਂ ਹੀ ਸ਼ੁਰੂ ਕਰਦੇ ਹਾਂ। ਜ਼ਿੰਕ ਲੀਕਵਿਡ ਦੇ ਵਿੱਚ ਆਕਸਾਈਡ ਜ਼ਿੰਕ ਜ਼ਾਰਾ ਦੀ ਜਾਂ ਅਦਰ ਬਹੁਤ ਸਾਰੀਆਂ ਕੰਪਨੀਆਂ ਦੀ, ਸੁਮਿਲ ਕੈਮੀਕਲ ਦੀ, ਸਲਫਰ ਮਿਲ ਦੀ ਲਿਕੁਇਡ ਉਨਤਾਲੀ ਪੁਆਇੰਟ ਪੰਜ ਪਰਸੈਂਟ ਆਕਸਾਈਡ ਜ਼ਿੰਕ ਮਾਰਕੀਟ 'ਚ ਆ ਗਈ ਹੈ। ਹੈ ਤੇ ਉਹ ਸਪਰੇਅ ਦੀ, ਫੋਲੀਅਰ ਸਪਰੇਅ ਦੀ, ਪਰ ਬਹੁਤ ਸਾਰੇ ਕਿਸਾਨ ਭਰਾ ਪਿਛਲੇ ਤਿੰਨ ਚਾਰ ਸਾਲ ਤੋਂ ਉਹਨੂੰ ਆਪਣੀ ਫਾਰਮਿੰਗ ਪ੍ਰੈਕਟਿਸ ਦੇ ਵਿੱਚ ਯੂਰੀਆ ਦੇ ਉੱਤੇ ਚਾਰ ਸੌ ਐਮ ਐਲ ਜਾਂ ਪੰਜ ਸੌ ਐਮ ਐਲ ਕੋਟ ਕਰਕੇ ਪਹਿਲੀ ਜਾਂ ਦੂਜੀ ਖਾਦ ਦੇ ਨਾਲ ਪਾ ਲੈਂਦੇ ਆ, ਬਹੁਤ ਵਧੀਆ ਕੰਮ ਕਰਦੀ ਹੈ।
ਉਸ ਤੋਂ ਇਲਾਵਾ ਜੇ ਆਪਾਂ ਛੱਟੇ ਵਾਲੀਆਂ ਜ਼ਿੰਕਾਂ ਦੇ ਵਿੱਚ ਆ ਜਾਈਏ ਤੇ ਟਾਟਾ ਰੈਲੀਜ਼ ਨੇ ਜ਼ਿੰਕ ਦਿੱਤਾ ਨਵਾਂ ਜ਼ਿੰਕ ਦੇ ਨਾਂ ਤੇ, ਉਹਦੀ ਸਿਰਫ ਕਿਸਾਨ ਭਰਾਓ ਡੋਜ਼ ਹੈਗੀ ਆ ਬਾਰਾਂ ਸੌ ਗ੍ਰਾਮ ਕਿੱਲੇ ਦੀ। ਬਹੁਤ ਵਧੀਆ ਪ੍ਰੋਡਕਟ ਹੈ, ਟਾਟਾ ਰੈਲੀਜ਼ ਕੰਪਨੀ ਵੀ ਚੰਗੀ ਹੈ ਤੇ ਪ੍ਰੋਡਕਟ ਵੀ ਉਹਦਾ ਇਹ ਬਹੁਤ ਵਧੀਆ ਯੂਨੀਕ ਪ੍ਰੋਡਕਟ ਹੈ, ਵਧੀਆ ਪ੍ਰੋਡਕਟ। ਤੁਸੀਂ ਇਹਨੂੰ ਵੀ ਆਪਣੇ ਖੇਤਾਂ ਦੇ ਵਿੱਚ ਪਾ ਕੇ ਫਾਇਦਾ ਲੈ ਸਕਦੇ ਜੀ। ਉਸ ਤੋਂ ਇਲਾਵਾ ਤੁਸੀਂ ਪ੍ਰੋਡਕਟ ਮੈਂ ਹਰੇਕ ਵੀਡੀਓ ਦੇ ਵਿੱਚ ਹੀ ਤਕਰੀਬਨ ਦੱਸਦਾ ਰਹਿੰਦਾ, ਚੌਦਾਂ ਸਤਾਹਠ ਦਾ ਕੰਬੀਨੇਸ਼ਨ ਆਉਂਦਾ ਹੈ ਜ਼ਿੰਦਾ ਜ਼ਿੰਕ, ਜਿਹਨੂੰ ਆਪਾਂ ਚਾਰ ਤੋਂ ਛੇ ਕਿਲੋ ਪਹਿਲੀ ਖਾਦ ਦੇ ਨਾਲ ਪਾ ਸਕਦੇ ਹਾਂ। ਹੁਣ ਦੇਖੋ, ਜ਼ਿੰਕ ਦਾ ਪਹਿਲਾ ਕੰਮ ਕੀ ਹੈ ਵੀ ਖੇਤ ਦੇ ਵਿੱਚੋਂ ਪਲਾਂਟਸ ਦੇ ਨਵੇਂ ਸੈਕੰਡਰੀ ਰੂਟਸ ਨੂੰ ਡਿਵੈਲਪ ਕਰਨਾ। ਜੇ ਤੁਹਾਡੇ ਕੋਲ ਸ਼ਾਰਟ ਟਰਮ ਵੈਰਾਈਟੀ ਆ, ਤੁਸੀਂ ਪੀ ਆਰ ਇੱਕ ਸੌ ਛੱਬੀ ਅਗੇਤੀ ਲਾ ਲਈ ਹੈ ਜਾਂ ਕੋਈ ਹਾਈਬ੍ਰਿਡ ਕਿਸਮ ਅਗੇਤੀ ਲਾ ਲਈ ਸ਼ਾਰਟ ਟਰਮ ਵਾਲੀ, ਜਾਂ ਪੰਦਰਾਂ ਸੌ ਨੌ ਸੋਲਾਂ ਬਾਨਵੇਂ ਲਾ ਲਈ ਹੈ, ਉਹਨਾਂ ਨੂੰ ਬਹੁਤ ਛੇਤੀ ਸਾਰੀਆਂ ਖਾਦਾਂ ਚਾਹੀਦੀਆਂ ਹੁੰਦੀਆਂ। ਤੁਸੀਂ ਇਹ ਪਹਿਲੀ ਜ਼ਿੰਕ ਜਿਹੜੀ ਪਾਉਣੀ ਆ ਨਾਲ, ਜ਼ਿੰਦਾ ਜ਼ਿੰਕ ਜਿਹੜੀ ਪਾਉਣੀ ਆ, ਇਹਦੇ ਨਾਲ ਤੁਸੀਂ ਕੋਈ biological product, amino acid base ਜਾਂ ਕਾਰਬਨ ਬੇਸ ਲੈ ਸਕਦੇ ਜੇ, ਜਿਹਦੇ ਵਿੱਚ ਮੇਜਰ ਸਮਰਾਟ ਪਲੱਸ ਜ਼ਿਓਕਜ਼ੋਲ ਦਾ ਨਾਂ ਲਵਾਂਗਾ ਮੈਂ। ਕੀ ਇੱਕ ਪਹਿਲਾਂ ਵੀਡੀਓ ਪਾਈ ਸੀ ਅੱਜ ਤੋਂ ਦੋ ਢਾਈ ਮਹੀਨੇ ਪਹਿਲਾਂ, ਯੂਪੀ ਦੇ ਵਿੱਚ ਆਪਾਂ ਇੱਕ ਟਰਾਇਲ ਕੀਤਾ ਸੀ ਇੱਕ ਖੇਤ ਦੇ ਵਿੱਚ, ਪੀ ਆਰ ਇੱਕ ਸੌ ਛੱਬੀ ਫਰਵਰੀ ਦਾ ਲੱਗਾ ਝੋਨਾ ਸੀ, ਉਹ ਇੱਕ ਖਾਦ ਜ਼ਿਮੀਂਦਾਰ ਨੇ ਸਾਡੇ ਪਹੁੰਚਣ ਤੋਂ ਪਹਿਲਾਂ ਪਾਈ ਸੀ। ਦੂਸਰੀ ਖਾਦ ਦੇ ਨਾਲ ਅਸੀਂ ਉਹ ਦਸ ਕੁ ਕਨਾਲ ਦਾ ਥਾਂ ਸੀ, ਪੰਦਰਾਂ ਕਿਲੋ ਜ਼ਿਓਕਜ਼ੋਲ, ਦਸ ਕਿਲੋ ਸਮਰਾਟ ਪਲੱਸ ਤੇ ਛੇ ਤੋਂ ਅੱਠ, ਸ਼ਾਇਦ ਅੱਠ ਕਿਲੋ ਹੀ ਸੀ, ਅੱਠ ਕਿਲੋ ਜ਼ਿੰਦਾ ਜ਼ਿੰਕ ਅਸੀਂ ਉੱਥੇ ਪਾਈ ਸੀ। ਉੱਥੋਂ ਮੈਂ ਅੱਜ ਕਿਸਾਨ ਭਰਾਓ ਡਾਟੇ ਕਲੈਕਟ ਕੀਤੇ। ਵੀਡੀਓ ਮੈਂ ਤੁਹਾਨੂੰ ਉਦੋਂ ਵੀ ਇੱਕ ਪਾਈ ਸੀ, ਫੁਟਾਰ ਦੇ ਵਿੱਚ ਬਹੁਤ ਜ਼ਿਆਦਾ ਵੱਡਾ ਫਰਕ ਸੀ। ਪਹਿਲੀ ਵੀਡੀਓ ਦਾ ਵੀ ਲਿੰਕ ਦੇ ਦਿਆਂਗੇ, ਥੋੜੇ ਬੂਟੇ ਤੁਹਾਨੂੰ ਉਦੋਂ ਦੇ ਵੀ ਵਿਖਾ ਦਿਆਂਗੇ ਵੀ ਫੁਟਾਰ ਦੇ ਵਿੱਚ ਤੇ ਸੱਤ ਅੱਠ ਦਿਨ ਦੇ ਵਿੱਚ ਵਿੱਚ ਹੀ ਬਹੁਤ ਵੱਡਾ ਫਰਕ ਆ ਗਿਆ ਸੀ, ਗਰੀਨਰੀ 'ਚ ਫਰਕ ਆ ਗਿਆ ਸੀ, ਰੂਟਸ 'ਚ ਫਰਕ ਆ ਗਿਆ ਸੀ। ਪਰ ਅੱਜ ਦੀ ਸਥਿਤੀ ਹੁਣ ਉਹ ਝੋਨਾ ਚਾਰ ਪੰਜ ਦਿਨ ਤੱਕ ਵੱਢਿਆ ਜਾਣਾ। ਫਾਰਮਰ ਨਾਲ ਗੱਲ ਹੋਈ ਹੈ, ਕਹਿੰਦਾ ਭਾਜੀ ਮੈਂ ਤਿੰਨ ਚਾਰ ਦਿਨ 'ਚ ਝੋਨਾ ਵੱਢਣਾ, ਕੱਲਾ ਵਢਾ ਕੇ ਤੁਹਾਨੂੰ ਮੈਂ ਇਹਦਾ ਡਾਟਾ ਦੱਸੂਗਾ ਵੀ ਮੇਰੇ ਦੂਜੇ ਪਲਾਟ ਨਾਲੋਂ ਇਹਦਾ ਝਾੜ ਕਿੰਨਾ ਆ। ਪਰ ਅੱਜ ਉੱਥੇ ਆਪਾਂ ਪੰਜ ਬੂਟੇ ਉਸ ਖੇਤ ਚੋਂ ਗਿਣੇ ਆ ਜਿੱਥੇ ਇਹ ਚੀਜ਼ਾਂ ਨਹੀਂ ਪਈਆਂ, ਫਾਰਮਰ ਨੇ ਆਪਣੀ ਪ੍ਰੈਕਟਿਸ ਕੀਤੀ ਹੈ, ਤੇ ਪੰਜ ਬੂਟੇ ਇਸ ਜਗ੍ਹਾ ਦੇ ਵਿੱਚੋਂ ਗਿਣੇ ਆ ਜਿੱਥੇ ਆਪਾਂ ਸ਼ੁਰੂਆਤੀ ਦੌਰ ਦੇ ਵਿੱਚ ਜ਼ਿੰਦਾ ਜ਼ਿੰਕ, ਸਮਰਾਟ ਪਲੱਸ ਤੇ ਜੀਓਗਜ਼ੋਲ ਡਾਟ ਕਾਮ ਪਵਾ ਕੇ ਆਏ ਸੀ ਫਾਰਮਰ ਨੂੰ ਆਪ ਉੱਥੇ ਖਲੋ ਕੇ। ਪੰਜ ਬੂਟਿਆਂ ਦੀਆਂ ਇੱਕ ਪਾਸੇ ਲਗਰਾਂ ਹੋਈਆਂ ਐ ਬਾਨਵੇਂ ਜਾਂ ਪਚਾਨਵੇਂ, ਦੂਸਰੇ ਪਾਸੇ ਆਈਆਂ ਐ ਇੱਕ ਸੌ ਬਵੰਜਾ। ਤੇ ਜੇ ਮੈਂ ਤੁਹਾਨੂੰ ਇੱਕ ਇੱਕ ਬੂਟੇ ਦੇ weight ਦੀ ਗੱਲ ਕਰਾਂ ਤੇ ਤੁਸੀਂ ਕਹਿਣਾ ਵੀ ਬਲ ਸਾਹਿਬ ਤੁਸੀਂ ਝੂਠ ਮਾਰਦੇ ਜੇ। ਹੈਰਾਨੀਜਨਕ ਪੱਚੀ ਤੋਂ ਪੈਂਤੀ ਪਰਸੈਂਟ ਦਾ ਝਾੜ ਮੈਂ ਸਮਝਦਾ ਵੀ ਉਸ ਖੇਤ ਦੇ ਵਿੱਚੋਂ ਇਨਕਰੀਜ਼ ਹੋਏਗਾ ਅਦਰ ਪਲਾਟ ਨਾਲੋਂ। ਉਹ ਫਾਰਮਰ ਤੁਹਾਨੂੰ ਆਪ ਬਾਈ ਫੇਸ ਵੀਡੀਓ ਤੇ ਆ ਕੇ ਦੱਸੂਗਾ, ਕਿਉਂਕਿ ਉਹਨੂੰ ਅਸੀਂ ਵੱਖਰਾ ਝੋਨਾ ਵਢਾਉਣ ਦੀ ਰਿਕੁਐਸਟ ਕੀਤੀ ਵੀ ਵੀਰ ਜੀ ਇਹਨੂੰ ਵੱਖਰਾ ਵਢਾ ਕੇ ਇਹਦਾ ਵੱਖਰਾ ਤੋਲ ਕਰਾ ਕੇ ਸਾਨੂੰ ਇਹ ਡਾਟਾ ਸਾਰਾ ਦਿਓ।
ਇਹ ਸ਼ੁਰੂਆਤੀ ਦੌਰ ਦੇ ਵਿੱਚ ਪਹਿਲੀ ਖਾਦ। ਦੂਸਰੀ ਖਾਦ, ਜੇ ਪਹਿਲੀ ਖਾਦ ਦੇ ਨਾਲ ਵੀ ਤੁਸੀਂ ਬਾਇਓਲੋਜੀਕਲ ਪਾ ਲੈਂਦੇ ਜੇ ਜਾਂ ਜ਼ਿੰਦਾ ਜ਼ਿੰਕ ਪਾ ਲੈਂਦੇ ਜੇ, ਸਮਰਾਟ ਪਾ ਲੈਂਦੇ ਜੇ, ਜੀਓਗਜ਼ੋਲ ਜਾਂ ਜ਼ਿੰਦਾ ਜ਼ਿੰਕ ਪਾ ਲੈਂਦੇ ਜੇ, ਜਿਹੜੇ ਕਿਸਾਨ ਭਰਾ ਪੰਦਰਾਂ ਸੌ ਨੌ ਸੋਲਾਂ ਬਾਨਵੇਂ ਦੀ ਖੇਤੀ ਕਰਦੇ ਆ, ਸਤਾਰਾਂ ਅਠਾਰਾਂ ਗਿਆਰਾਂ ਇੱਕੀ ਦੀ ਖੇਤੀ ਕਰਦੇ ਆ, ਉਹਨਾਂ ਨੇ ਜਦੋਂ ਪਹਿਲੀ ਖਾਦ ਪਾਉਣੀ ਹੈ, ਤੁਸੀਂ ਉਹਦੇ ਨਾਲ ਜ਼ਿੰਦਾ ਜ਼ਿੰਕ ਦੇ ਨਾਲ ਦੋ ਕਿਲੋ, ਡੇਢ ਤੋਂ ਦੋ ਕਿਲੋ ਕਿੱਲੇ ਦੀ ਫਟਕੜੀ ਤੇ ਨਾਲ ਕੋਈ ਵੀ ਚੰਗਾ ਬਾਇਓਲੋਜੀਕਲ ਪ੍ਰੋਡਕਟ। ਵੈਸੇ ਤੇ ਵੇਖੋ ਫੁੱਟ ਰੋਟ ਤੇ ਕਿਸੇ ਵੀ ਕੰਪਨੀ ਦਾ ਕੋਈ ਵੱਡਾ ਕਲੇਮ ਨਹੀਂ ਹੈਗਾ, ਪਰ ਫਿਰ ਵੀ ਮਾਰਕੀਟ ਦੇ ਵਿੱਚ ਫੁੱਟ ਰੋਟ ਨੂੰ ਰੋਕਣ ਲਈ ਅਡਾਮਾ ਦਾ ਸਮੀਰ, ਟਾਟਾ ਦਾ ਤਾਕ ਟਾਟਾ ਤਾਕਤ ਤੇ ਸੁਮਿਲ ਕੈਮੀਕਲ ਦਾ ਡਬਲ ਯੂ ਡੀ ਜੀ ਫਾਰਮੂਲੇਸ਼ਨ ਦੇ ਵਿੱਚ ਟੀ ਪੀ ਐਮ ਥਾਇਓਫੇਟ ਮਿਥਾਈਲ ਆਉਂਦਾ ਹੈ ਵੈਂਟੇਜ ਦੇ ਨਾਂ ਤੇ, ਬਾਇਓਸਟੈਟ ਦਾ ਰੋਕੋ ਵੀ ਆਉਂਦਾ ਹੈ। ਇਹਨਾਂ ਚੋਂ ਕੋਈ ਇੱਕ ਪ੍ਰੋਡਕਟ ਤੁਸੀਂ ਲੈ ਕੇ, ਜੇ ਤੁਸੀਂ ਤਾਕਤ ਲੈਣਾ ਤੇ ਅੱਧਾ ਕਿਲੋ ਲੈ ਲਿਓ, ਸਮਰਾਟ ਲੈਣਾ ਅੱਧਾ ਲੀਟਰ ਲੈ ਲਿਓ, ਵੈਂਟੇਜ ਲੈਣੀ ਹੈ ਅੱਧਾ ਕਿਲੋ ਲੈ ਲਿਓ, ਰੋਕੋ ਲੈਣੀ ਹੈ ਅੱਧਾ ਕਿਲੋ ਲੈ ਲਿਓ। ਜ਼ਿੰਕ ਦੇ ਵਿੱਚ ਰਲਾ ਕੇ, ਜਿਹੜੀ ਜ਼ਿੰਕ ਸਲਫਰ ਤੁਸੀਂ ਜ਼ਿੰਦਾ ਜ਼ਿੰਕ ਲਈ ਉਹਦੇ ਵਿੱਚ ਹੀ ਰਲਾ ਕੇ ਆਪਣੇ ਖੇਤ ਦੇ ਵਿੱਚ ਪਾ ਸਕਦੇ ਜੀ। ਹੁਣ ਜਦੋਂ ਆਪਾਂ ਕਿਸਾਨ ਭਰਾਵੋ ਖੇਤ ਦੇ ਵਿੱਚ ਇਹ ਖਾਦ ਪਾਉਣੀ ਹੈ, ਤੀਹ ਤੋਂ ਪੈਂਤੀ ਕਿਲੋ ਯੂਰੀਆ ਪਾਉਣੀ ਹੈ, ਆਪਾਂ ਯੂਰੀਆ ਜ਼ਿਆਦਾ ਨਹੀਂ ਲੈਣੀ, ਪਾਣੀ ਥੋੜਾ ਜਿਹਾ ਘੱਟ ਹੋਵੇ, ਨਾਰਮਲ ਨਾਲੋਂ ਪਾਣੀ ਥੋੜਾ ਜਿਹਾ ਘੱਟ ਹੋਵੇ। ਤੇ ਕੋਸ਼ਿਸ਼ ਕਰਿਓ ਜਿਸ ਖੇਤ ਦੇ ਵਿੱਚ ਤੁਸੀਂ ਜ਼ਿੰਕ ਦੇਤੀ ਹੈ, ਜ਼ਿੰਦਾ ਜ਼ਿੰਕ, ਸਮਰਾਟ ਪਲੱਸ ਜਾਂ ਜੀਓਕਸੋਲ ਪਾਤਾ ਹੈ, ਬਾਸਮਤੀ ਵਾਲੇ ਖੇਤਾਂ ਦੇ ਵਿੱਚ ਨਾਲ ਆਪਾਂ ਵੈਂਟੇਜ ਪਾਤੀ ਹੈ ਜਾਂ ਅਡਾਮਾ ਦਾ ਸਮੀਰ, ਟਾਟਾ ਤਾਕਤ ਪਾਤੀ ਹੈ, ਦਿਹਾੜੀ ਇੱਕ ਕੋਸ਼ਿਸ਼ ਕਰਿਓ ਕਿ ਉੱਥੇ ਆਪਾਂ ਪਾਣੀ ਨਾ ਦਈਏ, ਫਿਰ ਨਵਾਂ ਪਾਣੀ ਦਿਓ। ਜਿਹੜਾ ਨਵਾਂ ਪਾਣੀ ਦੇਣਾ ਹੈ ਉਹ ਵੀ ਬਹੁਤ ਜ਼ਿਆਦਾ ਨਾ ਦਿਓ। ਇੱਕ ਵਾਰ ਖੇਤ ਤੁਹਾਡਾ ਫਿਰ ਪੂਰਾ ਲੈਵਲ ਹੋ ਜੇ, ਪੋਟਾ ਡੇਢ ਪੋਟਾ ਜੇ ਤੁਸੀਂ ਲੇਜ਼ਰ ਕਰਾਇਆ ਤੇ ਪਾਣੀ ਰਹਿ ਜੇ, ਉਹ ਪਾਣੀ ਫਿਰ ਇੱਕ ਵਾਰ ਸੋਖ ਜੇ ਜ਼ਮੀਨ, ਉਹ ਸੰਘਣੇ ਘੋਲ ਨੂੰ ਜਿਹੜਾ ਬਣ ਰਿਹਾ ਵਾ ਸੋਇਲ ਨੇ ਤੇ ਚੱਕਣਾ, ਪਲਾਂਟ ਦੇ ਰੂਟਸ ਨੂੰ ਚੱਕ ਕੇ ਛੇਤੀ ਖਾਣਾ ਸ਼ੁਰੂ ਕਰਨਗੇ ਤੇ ਜਲਦੀ ਸੈਕੰਡਰੀ ਰੂਟਸ ਡਿਵੈਲਪ ਹੋਣਗੇ, ਬਹੁਤ ਜਲਦੀ ਤੁਹਾਡੀ ਫੁਟਾਰ ਵਧੇਗੀ। ਫੁਟਾਰ ਤੋਂ ਚੇਤਾ ਆਇਆ ਕਿਸਾਨ ਭਰਾਓ, ਜਿਹੜਾ ਆਪਾਂ ਟਰਾਇਲ ਯੂਪੀ ਦੇ ਵਿੱਚ ਤਿੰਨ ਮਹੀਨੇ ਪਹਿਲਾਂ ਕਰਾਇਆ ਸੀ, ਜਿੱਥੇ ਆਪਾਂ ਟਰਾਇਲ ਕਰਵਾਇਆ ਹੈ ਉੱਥੇ ਛੱਬੀ ਸਤਾਈ ਤੋਂ ਲੈ ਕੇ ਚਾਲੀ ਇਕਤਾਲੀ ਨਾਲੀਆਂ ਵੀ ਇੱਕ ਬੂਟੇ ਦੇ ਵਿੱਚ ਹੈਗੀਆਂ। ਜਿੱਥੇ ਨਹੀਂ ਕਰਵਾਇਆ ਉੱਥੇ ਤੇਰਾਂ ਤੋਂ ਲੈ ਕੇ ਅਠਾਰਾਂ ਉੱਨੀ ਉੱਨੀ ਨਾਲੀਆਂ ਆਈਆਂ, ਕੋਈ ਵੀਹ ਨਾਲੀਆਂ ਵਾਲਾ ਬੂਟਾ ਉਹਦੇ ਵਿੱਚ ਨਹੀਂ ਆਇਆ। ਫਿਰ ਵੀ ਤੁਸੀਂ ਸ਼ੁਰੂਆਤੀ ਦੌਰ ਦੇ ਵਿੱਚ ਝੋਨੇ ਦੀ ਜ਼ਿਆਦੀ ਗਰੋਥ ਲਈ, ਜ਼ਿਆਦੀ ਫੁਟਾਰ ਲਈ, ਚੰਗੇ ਤੋਰੇ ਲਈ ਕੋਈ ਵੀ ਤੁਹਾਡਾ ਕੁਐਸਚਨ ਹੋਵੇ, ਕੋਈ ਸਵਾਲ ਹੋਵੇ, ਮੇਰੇ ਨਾਲ ਬਾਨਵੇਂ ਇੱਕ ਸੌ ਸੱਠ ਨੜਿਨਵੇਂ ਇੱਕ ਸੌ ਅਠਾਸੀ ਵਾਲੇ ਨੰਬਰ ਤੇ ਮੇਰੇ ਨਾਲ ਸੰਪਰਕ ਕਰ ਲਿਓ। ਕੋਸ਼ਿਸ਼ ਕਰਾਂਗੇ ਤੁਹਾਡੇ ਖੇਤੀ ਦੇ ਮਸਲਿਆਂ ਦਾ ਯੋਗ ਹੱਲ ਕਰਨ ਦੀ ਕੋਸ਼ਿਸ਼ ਕਰੀਏ। ਗੁਰੂ ਰਾਮਦਾਸ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਅੱਜ ਦੀਆਂ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ, ਗੁਰੂ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।